ਨਿਊਜ਼ ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਵਿਖੇ ਖੜੇ ਹਾਂ ਮਾਰਕੀਟ ਦੇ ਵਿੱਚ, ਜਿੱਥੇ ਕਿ ਚੌਥੀ ਪੀੜ੍ਹੀ ਸਬਜ਼ੀ ਵੇਚ ਰਹੀ ਹੈ ਲਕਸ਼ਮਣ ਦਾਸ ਫਰੂਟ ਵਾਲੇ ਬੱਸੀ ਪਠਾਣਾ ਤੋਂ, ਜਿਨ੍ਹਾਂ ਦੇ ਪਹਿਲਾਂ ਪੜਦਾਦਾ ਜੀ ਦੱਸਦੇ ਨੇ ਕਿ ਪਾਕਿਸਤਾਨ ਦੇ ਵਿੱਚ ਕਰਦੇ ਸੀ ਸਬਜ਼ੀ ਦਾ ਕੰਮ ਤੇ ਹੁਣ ਜਦ ਇੱਧਰ ਪੰਜਾਬ ਬਟਵਾਰਾ ਹੋਇਆ ਤਾਂ ਉਹਨਾਂ ਦੇ ਫਾਦਰ ਸਾਹਿਬ ਨੇ ਕੰਮ ਕਰਿਆ ਤੇ ਲਕਸ਼ਮਣ ਦਾਸ ਜੀ ਨੇ ਆਪ ਕਰਿਆ ਤੇ ਹੁਣ ਉਹਨਾਂ ਦੇ ਬੇਟਾ ਹੈ ਜਿਹੜੇ ਕਿ ਸਾਂਭ ਰਹੇ ਨੇ ਕੰਮ। ਇੱਕ ਛੋਟੀ ਜਿਹੀ ਦੁਕਾਨ ਤੋਂ ਐਡਾ ਵੱਡਾ ਕਾਰੋਬਾਰ ਬਣਾਇਆ ਤੇ ਦੂਰੋਂ ਦੂਰੋਂ ਲੋਕ ਇਹਨਾਂ ਕੋਲ ਸਬਜ਼ੀ ਲੈਣ ਆਉਂਦੇ ਨੇ। ਸਾਡੇ ਕੈਮਰਾਮੈਨ ਲਾਈਵ ਤਸਵੀਰਾਂ ਦਿਖਾਣਗੇ ਤੁਹਾਨੂੰ ਕਿ ਉਰੇ ਈਰਾਨ ਦਾ ਅੰਗੂਰ, ਥਾਈਲੈਂਡ ਦੀ ਲੀਚੀ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਸਾਡੇ ਕੈਮਰਾਮੈਨ, ਜਿੱਥੇ ਕਿ ਦੂਰੋਂ ਦੂਰੋਂ ਲੋਕ ਸਬਜ਼ੀ ਫਰੂਟ ਲੈਣ ਲਈ ਆਏ ਪਹੁੰਚਦੇ ਨੇ। ਆਓ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਹੈ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਕੀ ਨਾਮ ਹੈ ਜੀ?
ਲਕਸ਼ਮਣ ਦਾਸ ਜੀ।
ਹਾਂਜੀ ਲਕਸ਼ਮਣ ਦਾਸ ਜੀ, ਕਿੰਨਾ ਸਮਾਂ ਹੋ ਗਿਆ ਜੀ ਆਪਾਂ ਨੂੰ ਇਹ ਕੰਮ ਕਾਰੋਬਾਰ ਕਰਦੇ ਨੂੰ?
ਮੈਂ 81 ਦਾ ਕੰਮ ਕਰ ਰਿਹਾ ਉਰੇ।
ਜੀ।
ਤੇ ਪਹਿਲੇ ਮੇਰੇ ਪਾਪਾ ਜੀ ਕਰਦੇ ਸੀਗੇ।
ਜੀ।
ਤੇ ਪਹਿਲੇ ਮੇਰੇ ਦਾਦਾ ਜੀ ਕਰਦੇ ਹੁੰਦੇ ਤੇ।
ਕੀ ਨਾਮ ਸੀ ਜੀ ਉਹਨਾਂ ਦਾ?
ਮੇਰੇ ਦਾਦਾ ਦਾ ਨਾਮ ਸ਼ੇਵਾ ਰਾਮ, ਮੇਰੇ ਪਾਪਾ ਦਾ ਨਾਮ ਖੁਸ਼ੀ ਰਾਮ।
ਜੀ।
ਫਿਰ ਗਾਂਹ ਮੇਰਾ ਨਾਮ ਲਛਮਣ ਦਾਸ, ਮੇਰੇ ਬੇਟੇ ਦਾ ਨਾਮ ਗੌਰਵ।
ਜੀ, ਤੇ ਹੁਣ ਤੁਹਾਡਾ ਬੇਟਾ ਸਾਂਭ ਰਿਹਾ ਕਾਰੋਬਾਰ ਤੁਹਾਡਾ?
ਹਾਂ, ਉਹ ਨਾਲੇ ਸੀਏ ਹੈ ਮੇਰਾ ਬੇਟਾ ਵੀ।
ਜੀ।
ਸੀਏ ਵੀ ਇੱਥੇ ਬੈਠ ਕੇ ਹੀ ਪੜ੍ਹਾਈ ਕਰੀ ਹੈ ਉਹਨੇ।
ਅੱਛਾ ਜੀ।
ਇਹ ਨਹੀਂ ਵੀ ਕਦੇ ਮੈਨੂੰ ਮੇਰੀ ਵੀ ਡਿਊਟੀ ਸਾਂਭਦਾ ਤਾ, ਨਾਲ ਸੀਏ ਦੀ ਵੀ ਪੜ੍ਹਾਈ ਕਰਦਾ ਤਾ। 3 ਸਾਲ ਹੀ ਪੂਰੀ ਸੀਏ ਕਰੀ ਹੈ ਉਸਨੇ।
ਅੱਛਾ ਜੀ।
ਹਾਂਜੀ।
ਤੇ ਸਰ, ਦਰਸ਼ਕਾਂ ਨੂੰ ਦੱਸੋ, ਜਦ ਤੁਸੀਂ ਕਾਰੋਬਾਰ ਉਰੇ ਸਟਾਰਟ ਕਰਿਆ ਤਾਂ ਕਿੱਡੀ ਕਿੱਡੀ ਕੁ ਦੁਕਾਨ ਸੀ?
ਬਸ ਇੱਕ ਛੋਟੀ ਜਿਹੀ ਦੁਕਾਨ ਸੀਗੀ, ਜੇ ਨਾ ਪ੍ਰਮਾਤਮਾ ਦੀ ਕਿਰਪਾ ਨਾਲ ਆਪਾਂ ਕੰਮ ਕਰਦੇ ਰਹੇ। ਜਿਸ ਦਿਨ ਮੈਂ ਪਹਿਲੇ ਦਿਨ ਕੰਮ ਸ਼ੁਰੂ ਕਰਿਆ ਤਾਂ ਉਰੇ, ਤਾਂ ਮੈਂ 155 ਰੁਪਏ ਬਚਾਏ ਸੀਗੇ। ਮੇਰੇ ਡੈਡੀ ਹੋਣੀ ਕੰਮ ਕਰਦੇ ਸੀਗੇ, ਪਿੰਡਾਂ 'ਚ ਸਬਜ਼ੀ ਲੈ ਕੇ ਜਾਂਦੇ ਸੀਗੇ, ਕਦੇ 10 ਬਚਾਉਂਦੇ ਤੇ ਕਦੇ 15 ਬਚਾਉਂਦੇ ਤੇ ਉਹ ਖੁਸ਼ ਹੋ ਕੇ ਫਿਰ ਮੇਰੇ ਕੋਲ ਆ ਗਏ ਸੀਗੇ ਡੈਡੀ ਮੇਰੇ, ਉਰੇ ਹੀ ਨਾਲ ਇਕੱਠੇ ਕਰਦੇ ਆ।
ਤੇ ਕਿਹੜੀ ਕਿਹੜੀ ਵੈਰਾਈਟੀ ਦਾ ਫਰੂਟ ਹੈ ਆਪਣੇ ਕੋਲ ਜੀ?
ਹਰੇਕ ਮੁਲਕ ਦਾ ਫਰੂਟ ਰੱਖਿਆ ਹੋਇਆ।
ਕਿਹੜੀ ਕਿਹੜੀ ਕੰਟਰੀ ਦਾ?
ਨਿਊਜ਼ੀਲੈਂਡ ਦਾ ਵੀ ਹੈਗਾ, ਥਾਈਲੈਂਡ ਦਾ ਵੀ ਹੈਗਾ, ਆਪਣਾ ਈਰਾਨ ਦਾ ਵੀ ਹੈਗਾ।
ਜੀ।
ਹੋਰ ਆਪਣਾ ਕਰਨੌਰ ਦਾ ਸੇਬ, ਹੋਰ ਸੇਬ ਸੂਬ ਤਾਂ ਸਾਰੇ ਤਰ੍ਹਾਂ ਦਾ ਹੈਗਾ।
ਜੀ।
ਕਸ਼ਮੀਰ ਦਾ, ਜੋ ਮਰਜ਼ੀ, ਤਰਬੂਜ, ਮੁਲਕ ਦਾ ਕੋਈ ਫਰੂਟ ਇਹ ਨਹੀਂ ਹੈ ਵੀ ਨਾ ਹੋਵੇ।
ਤੇ ਕਿੰਨੀ ਇਨਕਮ ਹੋ ਜਾਂਦੀ ਹੈ ਸਰ ਰੋਜ਼ ਦੀ?
ਇਨਕਮ ਤਾਂ ਬਸ ਇੰਨੀ ਕੁ ਆ ਵੀ ਚਲੋ ਸ਼ਹਿਰ 'ਚ ਆਪਣਾ ਨਾਂ ਚੱਲਦਾ ਹੈ।
ਜੀ।
ਵੀ ਲਾ ਵੀ ਆਹ ਚੀਜ਼ ਕੰਮ ਕਰਦੇ ਆਪਾਂ।
ਤੇ ਕਿੱਥੋਂ ਕਿੱਥੋਂ ਆਉਂਦੇ ਲੋਕ ਸਬਜ਼ੀ ਲੈਣ?
ਬਹੁਤ ਦੂਰ ਦੂਰ ਤੋਂ, ਸਰਹੰਦ, ਖੰਨਾ, ਮੋਰਿੰਡੇ ਹਰ ਰੋਜ਼ ਸਬਜ਼ੀ ਭੇਜਦਾ ਮੈਂ ਉਰੇ ਤੋਂ।
ਅੱਛਾ ਜੀ।
ਹਾਂ, ਤੇ ਸਰਹੰਦ ਤੋਂ ਵੀ ਆਉਂਦੇ ਨੇ, ਖੰਨੇ ਵਾਲੇ ਆਉਂਦੇ ਨੇ। ਜੂਸ ਵੀ ਬਣਾਉਂਦੇ ਹਾਂ ਅਸੀਂ ਇਹੋ ਜਿਹਾ ਵਧੀਆ ਵੀ ਕਿਹੜਾ ਇੱਕ ਵਾਰ ਜੂਸ ਪੀ ਕੇ ਗਾਹਾਂ ਨੂੰ ਉੱਥੇ ਨਹੀਂ ਜਾਂਦਾ ਕਿਤੇ ਹੋਰ।
ਹਾਂ।
ਤੇ ਸਰ, ਕਿੰਨੇ ਵਜੇ ਸ਼ਟਰ ਓਪਨ ਹੁੰਦਾ ਆਪਣੀ ਦੁਕਾਨ ਦਾ, ਤੋਂ ਕਿੰਨੇ ਤੋਂ ਕਿੰਨੇ ਵਜੇ ਤੱਕ ਡਿਊਟੀ ਹੁੰਦੀ ਹੈ?
ਸਵੇਰੇ ਸਹੀ ਆਪਾਂ 6 ਵਜੇ ਦੁਕਾਨ ਖੋਲ ਦਿੰਦੇ ਹਾਂ। ਰਾਤ ਨੂੰ 10:30, 10 ਵਜੇ ਬੰਦ ਕਰ
ਜੀ, ਤੇ ਫਿਰ ਬੇਟਾ ਵੀ ਥੋੜਾ ਨਾਲ ਹੀ ਜੀ ਕਰ ਰਿਹਾ?
ਆਮ ਉਹ ਸੀਏ ਲੱਗਿਆ ਹੋਇਆ, ਉਹ ਮੋਹਾਲੀ ਜਾਂਦਾ। ਰਾਤ ਨੂੰ ਫਿਰ ਮੇਰੇ ਕੋਲ ਆ ਜਾਂਦਾ ਉਹ।
ਤੇ ਅੱਛਾ, ਉੱਥੋਂ ਆ ਕੇ ਮੋਹਾਲੀ ਤੋਂ ਫਿਰ ਉਹ ਡਿਊਟੀ ਸਾਂਭਦੇ ਨੇ?
ਉਹ ਫਿਰ 9 ਵਜੇ, 8:30, 8:45 ਆ ਜਾਂਦਾ, ਉਹ ਕੰਮ ਕਰਦਾ।
ਲక్ష్ਮਣ ਦਾਸ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਹੈਗੀ 66 ਦਾ ਜਨਮ ਹੈ ਮੇਰਾ।
66 ਦਾ ਜਨਮ।
ਮੇਰੀ 58 ਸਾਲ ਦੀ ਉਮਰ ਹੈ।
ਤੇ ਬੇਟੇ ਦੀ ਉਮਰ ਕਿੰਨੀ ਹੈ ਜੀ?
ਬੇਟੇ ਦੀ ਮੇਰੇ ਦੀ 29 ਸਾਲ ਦੀ ਹੈ।
29 ਸਾਲ। ਤੇ ਸਰ, ਇੱਕ ਹੋਰ ਗੱਲ ਦੱਸੋ, ਜਿਵੇਂ ਅੱਜ ਕੱਲ੍ਹ ਪਤਾ ਲੱਗਦਾ ਕਿ ਸਬਜ਼ੀਆਂ ਦੇ ਰੇਟ ਬੜੇ ਮਹਿੰਗਾਈ ਹੋ ਚੁੱਕੀ ਹੈ।
ਜੀ।
ਫਿਰ ਕਿਵੇਂ ਉਹਦਾ ਕਿਵੇਂ ਕਰਦੇ ਹੋ?
ਗਾਹਕ ਨੂੰ ਸਮਝਾਉਣਾ ਪੈਂਦਾ ਹੈ ਵੀ ਹੁਣ ਮਹਿੰਗਾਈ ਸਾਡੇ ਵਾਸਤੇ ਹੈ ਨਹੀਂ, ਇਹਦਾ ਜੋ ਜ਼ਿਮੀਂਦਾਰਾਂ ਨੂੰ ਮਿਲਦਾ ਪਿਆ, ਅਸੀਂ ਤਾਂ ਆਪਣਾ ਥੋੜਾ ਜਿਹਾ ਕਿਵੇਂ ਹਿਸਾਬ ਲਾ ਕੇ ਵੇਚਦੇ ਹਾਂ।
ਤੁਸੀਂ ਦਿਖਾ ਸਕਦੇ ਹੋ ਸਾਨੂੰ ਕੋਈ ਫਰੂਟ ਜਿਹੜਾ ਵਧੀਆ ਬਾਹਰ ਦਾ ਫਰੂਟ ਹੈ?
ਹਾਂਜੀ।
ਦਿਖਾਇਓ ਸਰ।
ਹਾਂਜੀ।
ਸੋ ਤੁਸੀਂ ਦੇਖਦੇ ਹੋ ਕਿ ਬਾਹਰ ਦਾ ਫਰੂਟ ਲక్ష్ਮਣ ਦਾਸ ਜੀ ਦਿਖਾ ਰਹੇ ਨੇ।
ਇਹ ਕਿਤਾਬ ਹੈ ਜੀ।
ਤੋ ਲਾਈਵ ਲਾਈਵ ਤਸਵੀਰਾਂ ਦਿਖਾਣਗੇ ਕੈਮਰਾਮੈਨ। ਇਹ ਕਿੱਥੇ ਦਾ ਜੀ ਫਰੂਟ?
ਇਹ ਬਹੁਤ ਕੁਛ ਹੈ ਜੀ।
ਇਹ ਕਿੱਥੇ ਦਾ ਜੀ?
ਇਹ ਨਿਊਜ਼ੀਲੈਂਡ ਦਾ ਜੀ।
ਨਿਊਜ਼ੀਲੈਂਡ ਦਾ।
ਹਾਂਜੀ, ਇਹ ਨਿਊਜ਼ੀਲੈਂਡ ਦਾ ਸੇਬ ਵੀ ਹੈਗਾ।
ਅੱਛਾ ਜੀ।
ਇਹ ਆਲੂ ਬੁਖਾਰਾ ਹੈਗਾ। ਆ ਇਹ ਆਪਣਾ ਇੰਡੀਆ ਦਾ। ਇਹ ਵੀ ਇੰਡੀਆ ਦਾ, ਇਹ ਨਿਊਜ਼ੀਲੈਂਡ ਦਾ ਹੈ।
ਤੇ ਤੁਸੀਂ ਦੋਸਤੋ ਦੇਖ ਰਹੇ ਹੋ ਕਿ ਬਾਹਰ ਦੇ ਫਰੂਟ ਨੇ, ਹਰ ਤਰ੍ਹਾਂ ਦਾ ਫਰੂਟ ਇਹਨਾਂ ਦੀ ਸ਼ਾਪ ਤੋਂ ਮਿਲਦਾ ਹੈ।
ਹਲੋ। ਸਫੈਦਾ ਅੰਬ ਵੀ ਪਿਆ।
ਇਹ ਕਿੱਥੇ ਦਾ ਜੀ? ਇੰਡੀਆ ਦਾ ਹੀ ਹੈ?
ਆਪਣਾ ਇੰਡੀਆ ਦਾ।
ਠੀਕ ਹੈ ਜੀ।
ਤੇ ਹੋਰ ਬਾਕੀ ਸੰਤਰਾ, ਹੋਰ ਸਭ ਕੁਝ, ਹੋਰ ਕਿਹੜਾ ਮਰਜ਼ੀ ਕੋਲਡ ਡਰਿੰਕ, ਸਾਰਾ ਕੁਝ ਆ ਜਾਂਦਾ ਹਰ ਕੁਝ। ਲੀਚੀ ਤੱਕ ਹੈ ਜੀ।
ਠੀਕ ਹੈ ਜੀ।
ਆਹ ਲਓ, ਲੀਚੀ ਹੈਗੀ, ਆਵਾਕਾਡੋ ਹੈਗਾ, ਡਰੈਗਨ ਫਰੂਟ ਹੈਗਾ, ਹੋਰ ਕਾਲੀ ਅੰਗੂਰ, ਚਿੱਟੀ ਅੰਗੂਰ, ਜੋ ਮਰਜ਼ੀ ਮੁਲਕ ਦਾ ਫਰੂਟ ਨਾ ਹੋਣ ਲਗਾ।
ਤੇ ਦੂਰੋਂ ਦੂਰੋਂ ਲੋਕ ਤੁਹਾਡੀ ਦੁਕਾਨ ਤੋਂ ਫਰੂਟ ਤੇ ਸਬਜ਼ੀਆਂ ਲੈਣ ਆਉਂਦੇ ਨੇ।
ਹਾਂਜੀ।
ਠੀਕ ਹੈ ਜੀ। ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਲੋਕ?
ਮੈਂ ਤਾਂ ਇਹ ਕਹਿੰਦਾ ਵੀ ਆਪਾਂ ਸ਼ਹਿਰ 'ਚ ਵੀ ਇੰਨਾ ਵਧੀਆ ਕੰਮ ਕਰੀਏ ਗਾਹਾਂ ਨੂੰ ਵੀ ਸ਼ਹਿਰ ਦੀ ਤਰੱਕੀ ਹੋਵੇ। ਆਪਾਂ ਤਾਂ ਕੰਮ ਜਿੰਨਾ ਵਧੀਆ ਤੋਂ ਵਧੀਆ ਕਰਕੇ ਰਾਜੀ ਆਂ ਵੀ ਸ਼ਹਿਰ ਦੀ ਤਰੱਕੀ ਹੋਵੇ।
ਜੀ। ਸੋ ਦੋਸਤੋ, ਇਹ ਸੀ ਲਕਸ਼ਮਣ ਫਰੂਟ ਵਾਲੇ ਬੱਸੀ ਪਠਾਣਾ ਤੋਂ, ਜਿਨ੍ਹਾਂ ਕੋਲ ਹਰੇਕ ਮੁਲਕ ਦਾ ਫਰੂਟ ਅਵੇਲੇਬਲ ਹੈ, ਮਿਲਦਾ ਹੈ ਤੇ ਬਹੁਤ ਦੂਰੋਂ ਦੂਰੋਂ ਲੋਕ ਇਹਨਾਂ ਕੋਲ ਫਰੂਟ ਔਰ ਸਬਜ਼ੀਆਂ ਲੈਣ ਆਉਂਦੇ ਨੇ। ਮੋਰਿੰਡਾ, ਸਰਹੰਦ, ਖੰਨਾ, ਜਿੱਥੇ ਤੱਕ ਇਹਨਾਂ ਦੀ ਸਬਜ਼ੀ ਜਾਂਦੀ ਹੈ। ਸੋ ਬੜੀ ਖੁਸ਼ੀ ਦੀ ਗੱਲ ਹੈ, ਇੱਕ ਛੋਟੀ ਜਿਹੀ ਦੁਕਾਨ ਤੋਂ ਏਡਾ ਬੜਾ ਕਾਰੋਬਾਰ ਬਣਾਇਆ ਲਕਸ਼ਮਣ ਦਾਸ ਜੀ ਨੇ। ਮੈਂ ਪਾਰਸ ਗੌਤਮ, ਕੈਮਰਾਮੈਨ ਨਿਤਿਸ਼ ਗੌਤਮ ਨਾਲ indianews.